ਸ਼ਹਿਰ ਦੇ ਪ੍ਰਸਿੱਧ ਕਾਰੋਬਾਰੀ ਮੁਹੰਮਦ ਇਕਬਾਲ ਉਰਫ਼ ਬਾਬੂ ਪਹਿਲਵਾਨ ਵੱਲੋਂ ਰੋਜ਼ਾ ਇਫ਼ਤਾਰ ਕਰਵਾਇਆ ਗਿਆ। ਇਸ ਵਿੱਚ ਜਿੱਥੇ ਸ਼ਹਿਰ ਦੇ ਪਤਵੰਤੇ ਵਿਅਕਤੀਆਂ ਨੇ ਰੋਜ਼ੇ ਖੋਲ੍ਹੇ, ਉੱਥੇ ਵਿਸ਼ੇਸ਼ ਤੌਰ ਤੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਸ਼ਿਰਕਤ ਕੀਤੀ। ਵਿਧਾਇਕ ਨੇ ਕਿਹਾ ਕਿ ਬਾਬੂ ਪਹਿਲਵਾਨ ਦੇ ਨਾਲ ਮੇਰੇ ਪਰਿਵਾਰਕ ਸਬੰਧ ਨੇ। ਇਹਨਾਂ ਵੱਲੋਂ ਰੋਜ਼ੇ ਖੁਲਵਾ ਕੇ ਆਪਸੀ ਸਾਂਝ ਨੂੰ ਕਾਇਮ ਰੱਖਿਆ ਗਿਆ ਹੈ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਅੰਪਾਇਰ ਹੋਟਲ ਅੰਦਰ ਉਦਯੋਗਪਤੀ ਵੱਲੋਂ ਅੱਜ ਮੁਹੰਮਦ ਇਕਬਾਲ ਬਾਬੂ ਵੱਲੋਂ ਰੋਜ਼ਾ ਅਫਤਾਰੀ ਕਰਾਈ ਗਈ ਹੈ, ਇਹ ਤੇ ਕੀ ਕਹੋ?
ਹਾਂਜੀ, ਮੁਹੰਮਦ ਇਕਬਾਲ ਸਾਹਿਬ, ਜਿਨ੍ਹਾਂ ਨੂੰ ਬਾਬੂ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਨਾਂ ਵੱਲੋਂ ਅੱਜ ਅੰਪਾਇਰ ਹੋਟਲ ਦੇ ਵਿੱਚ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਬਚਪਨ ਦੇ ਅਸੀਂ ਸਾਥੀ ਹਾਂ। ਮੈਨੂੰ ਵੀ ਇਹਨਾਂ ਨੇ ਮਤਲਬ ਇਸ ਮੌਕੇ ਤੇ ਬੁਲਾਇਆ, ਮੈਂ ਹਾਜ਼ਰ ਹੋਇਆ ਔਰ ਇਹਦੇ ਨਾਲ ਆਪਸੀ ਪਿਆਰ ਮੁਹੱਬਤ ਵੱਧਦਾ ਹੈ, ਆਪਸੀ ਭਾਈਚਾਰਾ ਵੱਧਦਾ ਹੈ। ਮੈਂ ਸਮਝਦਾ ਕਿ ਇਹਨਾਂ ਨੇ ਇਹ ਪ੍ਰੋਗਰਾਮ ਰੱਖ ਕੇ ਇੱਕ ਸ਼ਲਾਘਾਯੋਗ ਕਦਮ ਉਠਾਇਆ ਹੈ ਤੇ ਇਸ ਦੀ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਵੈਸੇ ਵੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਰੋਜ਼ਾ ਅਫਤਾਰ ਕਰਾਉਣ ਦੀ ਬੜੀ ਅਹਿਮੀਅਤ ਦੱਸੀ ਹੈ ਔਰ ਬੜਾ ਸਵਾਬ ਮਿਲਦਾ ਹੈ ਇਸ ਦਾ।